ਟ੍ਰੇਨ ਤੇ ਬੱਸ ਰਾਹੀਂ ਵੀ ਜਾ ਸਕੋਗੇ ਦਿੱਲੀ ਤੋਂ ਦੁਬਈ, ਲੰਡਨ ਜਾਂ ਨਿਊਯਾਰਕ। ਫਲਾਈਟ ਨਾਲੋਂ ਸਸਤਾ ਹੋਵੇਗਾ ਸਫ਼ਰ। ਭਾਰਤ, ਅਮਰੀਕਾ ਤੇ ਸਾਊਦੀ ਅਰਬ ਸਣੇ ਕੁੱਲ 8 ਦੇਸ਼ ਬਣਾ ਰਹੇ ਨੇ ਯੋਜਨਾ। ਕੀ ਹੋਵੇਗਾ ਇਸ ਪ੍ਰੋਜੈਕਟ ਦਾ ਫਾਇਦਾ? ਆਓ ਜਾਣ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਅੰਚਲ ਜੱਗੀ। ਭਾਰਤ ਤੋਂ ਦੁਬਈ, ਲੰਡਨ ਜਾਂ ਨਿਊਯਾਰਕ ਜਾਣ ਦੇ ਲਈ ਟਿਕਟ ਖਰੀਦਣੀ ਪੈਂਦੀ ਹੈ, ਜਿਸ ਦੀ ਕੀਮਤ ਪੂਰੀ ਜੇਬ ਖਾਲੀ ਕਰ ਦਿੰਦੀ ਹੈ। ਲੇਕਿਨ ਇਹ ਜੋ ਪ੍ਰੋਜੈਕਟ ਹੈ, ਇਸ ਦੇ ਰਾਹੀਂ ਤੁਸੀਂ ਫਲਾਈਟ ਤੋਂ ਵੀ ਸਸਤਾ ਸਫ਼ਰ ਜਿਹੜਾ ਹੈ ਤੈਅ ਕਰ ਸਕਦੇ ਹੋ। ਆਓ ਤੁਹਾਨੂੰ ਸਾਰੀ ਇਸ ਦੇ ਬਾਰੇ ਜਾਣਕਾਰੀ ਦਿੰਦੇ ਹਾਂ, ਕੀ ਇਹ ਪ੍ਰੋਜੈਕਟ ਹੈ, ਕੀ ਇਸ ਦੀ ਮਹੱਤਤਾ ਹੋਵੇਗੀ, ਇਸ ਪੂਰੀ ਖਬਰ ਦੇ ਨਾਲ ਤੁਹਾਨੂੰ ਵਾਕਿਫ ਕਰਵਾ ਦਿੰਦੇ ਹਾਂ।
ਭਾਰਤ ਤੋਂ ਦੁਬਈ, ਲੰਡਨ ਜਾਂ ਨਿਊਯਾਰਕ ਜਾਣ ਦੇ ਲਈ ਇੱਕ ਫਲਾਈਟ ਟਿਕਟ ਖਰੀਦਣੀ ਪੈਂਦੀ ਹੈ ਅਤੇ ਇੱਕ ਟਿਕਟ ਦੀ ਰਕਮ ਪੂਰੀ ਜੇਬ ਖਾਲੀ ਕਰ ਦਿੰਦੀ ਹੈ। ਪਰ ਆਉਣ ਵਾਲੇ ਸਾਲਾਂ ਦੇ ਵਿੱਚ ਤੁਸੀਂ ਰੇਲ ਅਤੇ ਬੱਸ ਦੁਆਰਾ ਵੀ ਇਹਨਾਂ ਦੇਸ਼ਾਂ ਦੀ ਯਾਤਰਾ ਕਰਨ ਦੇ ਯੋਗ ਹੋਵੋਗੇ। ਥੋੜੀ ਦੇਰ ਦੇ ਲਈ ਤੁਸੀਂ ਸੋਚੋਗੇ ਕਿ ਇਹ ਕਿਵੇਂ ਸੰਭਵ ਹੈ। ਇਹ ਬਿਲਕੁਲ ਸੰਭਵ ਹੋਵੇਗਾ ਕਿਉਂਕਿ Bharat, America, European Union, Saudi Arab ਅਤੇ UAE ਨੇ ਇਸ ਸੁਪਨੇ ਨੂੰ ਸਾਕਾਰ ਕਰਨ ਦੀ ਯੋਜਨਾ ਬਣਾ ਲਈ ਹੈ। ਦਰਅਸਲ ਅਮਰੀਕਾ, ਯੂਰਪ ਅਤੇ ਮੱਧ ਪੂਰਬ ਏਸ਼ੀਆ ਦੇ ਨਾਲ ਨਾਲ ਦੱਖਣੀ ਏਸ਼ੀਆ ਨੂੰ ਰੇਲ ਟਰਾਂਸਪੋਰਟੇਸ਼ਨ ਕੋਰੀਡੋਰ ਅਤੇ ਸ਼ਿਪਿੰਗ ਕੋਰੀਡੋਰ ਰਾਹੀਂ ਆਪਸ ਦੇ ਵਿੱਚ ਜੋੜਨ ਦੀ ਯੋਜਨਾ ਹੈ। ਇਸ ਸਾਲ ਸਤੰਬਰ ਦੇ ਵਿੱਚ ਨਵੀਂ ਦਿੱਲੀ ਦੇ ਵਿੱਚ ਆਯੋਜਿਤ G20 ਸੰਮੇਲਨ ਦੇ ਵਿੱਚ ਭਾਰਤ ਮੱਧ ਪੂਰਬ ਯੂਰਪ ਇਕਨੋਮਿਕ ਕੋਰੀਡੋਰ ਯਾਨੀ IMEC project ਦੇ ਉੱਤੇ ਹਸਤਾਖਰ ਕੀਤੇ ਗਏ ਸਨ। ਆਓ ਤੁਹਾਨੂੰ ਦੱਸਦੇ ਹਾਂ ਕਿ ਇਹ ਮਹੱਤਵਪੂਰਨ ਪ੍ਰੋਜੈਕਟ ਜਿਹੜਾ ਹੈ ਉਹ ਹੈ ਕੀ, IMEC project ਕੀ ਹੈ। ਉਹ ਭਾਰਤ ਮੱਧ ਪੂਰਬ ਯੂਰਪ ਅਤੇ ਇਕਨੋਮਿਕ ਕੋਰੀਡੋਰ IMEC project ਦਾ ਉਦੇਸ਼ ਭਾਰਤ, ਮੱਧ ਪੂਰਬ ਅਤੇ ਯੂਰਪ ਨੂੰ ਰੇਲ ਅਤੇ ਬੰਦਰਗਾਹ ਨੈਟਵਰਕ ਰਾਹੀਂ ਜੋੜਨਾ ਹੈ ਅਤੇ ਇਸ ਪ੍ਰੋਜੈਕਟ ਦੇ ਤਹਿਤ ਮੱਧ ਪੂਰਬ ਦੇ ਵਿੱਚ ਸਥਿਤ ਦੇਸ਼ਾਂ ਨੂੰ ਇੱਕ ਰੇਲ ਨੈਟਵਰਕ ਦੁਆਰਾ ਜੋੜਿਆ ਜਾਵੇਗਾ, ਜਿਸ ਤੋਂ ਬਾਅਦ ਉਹ ਇੱਕ ਸ਼ਿਪਿੰਗ ਰੂਟ ਰਾਹੀਂ ਭਾਰਤ ਦੇ ਨਾਲ ਜੁੜ ਜਾਣਗੇ। ਇਸ ਦੇ ਨਾਲ ਹੀ ਇਸ ਤੋਂ ਬਾਅਦ ਇਹ ਨੈਟਵਰਕ ਯੂਰਪ ਦੇ ਨਾਲ ਜੁੜ ਜਾਵੇਗਾ। ਇਸ ਪ੍ਰੋਜੈਕਟ ਦਾ ਕੀ ਫਾਇਦਾ ਹੈ, ਆਓ ਤੁਹਾਨੂੰ ਸਮਝਾਉਂਦੇ ਹਾਂ ਕਿ ਪ੍ਰਸਤਾਵਿਤ ਭਾਰਤ ਮੱਧ ਪੂਰਬ ਯੂਰਪ ਇਕਨੋਮਿਕ ਕੋਰੀਡੋਰ ਯਾਨੀ IMEC ਦੇ ਵਿੱਚ ਰੇਲਵੇ, ਜਹਾਜ਼ ਤੋਂ ਜਿਹੜਾ ਰੇਲ ਨੈਟਵਰਕ ਅਤੇ ਸੜਕੀ ਆਵਾਜਾਈ ਦੇ ਇਸ ਰਸਤੇ ਜਿਹੜੇ ਨੇ ਸ਼ਾਮਲ ਹੋਣਗੇ, ਜੋ ਦੋ ਕੋਰੀਡੋਰਸ, ਪੂਰਬੀ ਕੋਰੀਡੋਰ ਅਤੇ ਉੱਤਰੀ ਕੋਰੀਡੋਰ ਦੇ ਵਿੱਚ ਫੈਲੇ ਹੋਏ ਹਨ। ਇਹਨਾਂ ਦੇ ਵਿੱਚੋਂ ਪੂਰਬੀ ਕੋਰੀਡੋਰ ਭਾਰਤ ਨੂੰ ਅਰਬ ਦੀ ਖਾੜੀ ਦੇ ਨਾਲ ਜੋੜਦਾ ਹੈ। ਇਸ ਦੇ ਨਾਲ ਹੀ ਉੱਤਰੀ ਕੋਰੀਡੋਰ ਖਾੜੀ ਨੂੰ ਯੂਰਪ ਦੇ ਨਾਲ ਜੋੜਦਾ ਹੈ। ਪੂਰੇ ਹੋਣ ਤੇ ਇਹ ਮੌਜੂਦਾ ਸਮੁੰਦਰੀ ਅਤੇ ਸੜਕੀ ਆਵਾਜਾਈ ਦੇ ਪੂਰਕ ਦੇ ਰੂਪ ਦੇ ਵਿੱਚ ਸਰਹੱਦ ਪਾਰ ਰੇਲਵੇ ਟਰਾਂਸਪੋਰਟ ਨੈਟਵਰਕ ਪ੍ਰਦਾਨ ਕਰੇਗਾ। ਇਹਨਾਂ ਸ਼ਿਪਿੰਗ ਅਤੇ ਰੇਲ ਕੋਰੀਡੋਰ ਦੇ ਨਿਰਮਾਣ ਤੋਂ ਬਾਅਦ ਭਾਰਤ ਦੇ ਲਈ ਅਰਬ ਅਤੇ ਯੂਰਪੀਅਨ ਦੇਸ਼ਾਂ ਦੇ ਨਾਲ ਵਪਾਰ ਕਰਨਾ ਪਹਿਲਾਂ ਨਾਲੋਂ ਆਸਾਨ ਅਤੇ ਸਸਤਾ ਹੋ ਜਾਵੇਗਾ। ਖਾਸ ਗੱਲ ਇਹ ਹੈ ਕਿ ਭਾਰਤ, ਅਮਰੀਕਾ ਅਤੇ ਸਾਊਦੀ ਅਰਬ ਸਮੇਤ ਕੁੱਲ 8 ਦੇਸ਼ ਮਿਲ ਕੇ ਇਸ ਮਹੱਤਵਪੂਰਨ ਕੋਰੀਡੋਰ ਦਾ ਨਿਰਮਾਣ ਕਰਨਗੇ। ਭਾਰਤ, ਅਮਰੀਕਾ, ਸਾਊਦੀ ਅਰਬ, ਸੰਯੁਕਤ ਅਰਬ ਅਮੀਰਾਤਸ ਤੇ ਇਸ ਦੇ ਨਾਲ ਹੀ ਯੂਰਪੀਅਨ ਯੂਨੀਅਨ, ਇਟਲੀ, ਫਰਾਂਸ ਅਤੇ ਜਰਮਨੀ ਨੇ ਇਸ ਕੋਰੀਡੋਰ ਦੇ ਉੱਤੇ ਦਸਤਖਤ ਕੀਤੇ ਨੇ।